ਲੈ ਵੀ ਅਸੀਂ ਲੈਂਦਾ ਮੱਝਾ ਤੇ ਲੈਂਦਾ ਪਨੀਰ ਥੋੜਾ ਜਿਹਾ। ਘਰੇ ਆਉਣੇ ਸੀਗੇ ਗੈਸਟ ਤੇ ਉਹਨਾਂ ਵਾਸਤੇ, ਤੇ ਤੁਹਾਨੂੰ ਦੱਸਦੇ ਹਾਂ ਗੈਸਟ ਕਿਹੜੇ ਆਉਣੇ। ਪਿਛਲੇ ਵਲੌਗ 'ਚ ਤੁਸੀਂ ਵੇਖ ਹੀ ਲਿਆ ਆ ਕਿਹੜੇ ਗੈਸਟ ਆਏ, ਤੇ ਥੰਬਨੇਲ ਟਾਈਟਲ ਤੋਂ ਵੀ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਆਵੇ ਤਿਆਰ ਹੋ ਕੇ ਬੇਬੇ ਬਹਿ ਗਈ ਓਏ।
ਇੱਕ ਛੱਡਿਆ ਦਾ।
ਹਾਂਜੀ ਹਾਂਜੀ ਹਾਂਜੀ। ਇਹ ਕੀ ਕਰਦਾ ਪੁੱਤ?
ਮੈਂ ਪਤਾ ਨਹੀਂ ਕਦੋਂ ਐਕਟਿਵਾ ਸਿੱਖਣੀ।
ਹਾਂ ਹੈਂ,
ਵਿੱਚੋਂ ਕੋਈ ਨਾ ਕੋਈ।
ਕਹਿੰਦੀ ਮੈਂ ਕਦੋਂ ਐਕਟਿਵਾ ਸਿੱਖਣੀ। ਐਕਟਿਵਾ ਦੀ ਜਾਂਚ ਆਉਣ ਤੇ ਡਈ ਆ, ਹਸਪਤਾਲਾਂ ਜਾ ਕੇ ਐਕਟਿਵਾ ਦੀ ਜਾਂਚ ਸਿੱਖਣ ਦੇ। ਮੈਂ ਕਿਹਾ ਪ੍ਰਾਹੁਣੇ ਆਉਂਦੇ, ਪਰਨਾ ਬੰਨ ਲਈਏ। ਪਰਨਾ ਆਪਾਂ ਬੰਨ ਲਿਆ ਵਾ। ਇਹ ਥੋੜਾ ਪੱਗ ਉਹਨੂੰ ਥੋੜਾ ਸਹੀ ਲੱਗਦਾ ਹੈ ਜਰਾ। ਇਹ ਮੈਂ ਬਹੁਤ ਘੱਟ ਬੰਨਦਾ, ਵੱਡਾ ਆ ਤੇ ਛੋਟੇ ਛੋਟੇ ਉਦਾਂ ਬੰਨ ਲੈਣਾ ਆ, ਪਰ ਸੋਹਣਾ ਵੱਜਿਆ ਅੱਜ। ਮੈਂ ਚੱਲ ਅੱਜ ਸਹੁਰੇ ਆਉਂਦੇ, ਥੋੜਾ ਚੰਗੇ ਬਣ ਜਾਈਏ, ਨਹੀਂ ਵੀ ਹੁਣ ਬੀਬੇ ਬਾਊ ਬਣ ਜਾਈਏ। ਆਹ ਵੀ ਬੀਬਾ ਬਾਊ ਬਣਿਆ। ਸਿੱਧੇ ਹੋ ਜੇ, ਸਿੱਧੇ, ਪ੍ਰਾਹੁਣੇ ਆ ਗਏ, ਬਿਲਕੁਲ ਸਾਵਧਾਨ। ਲੈ ਹਰਗੁਣੀ ਉੱਠ ਖਲੋਤੀ। ਕੀ ਆ ਬੂਟ ਆ?
ਚਲ ਆ ਚੱਲੀਏ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ? ਅੱਛਾ ਅੱਛਾ, ਮੈਂ ਸਤਿ ਸ਼੍ਰੀ ਅਕਾਲ। ਕੀ ਹਾਲ ਜੀ? ਠੀਕ ਠਾਕ?
ਹਾਂ, ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਸਤਿ ਸ਼੍ਰੀ ਅਕਾਲ।
ਹਾਂ, ਉਹ ਵੀ ਠੀਕ ਠਾਕ ਹੈ ਨਾ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਮੈਂ ਸਤਿ ਸ਼੍ਰੀ ਅਕਾਲ।
ਬਸ ਠੀਕ ਹੈ।
ਜਿਹੜੀ ਇੱਧਰ ਆ ਜਾ, ਨੰਗ ਲੈਣ ਦੇ ਨੰਗ ਨੂੰ।
ਵਾਹਵਾ ਟਾਈਮ ਲੱਗਾ ਬਟਾਲੇ ਆਉਂਦੇ ਆਉਂਦੇ ਹਨਾ।
ਰਮਾਨ ਹੀ ਆ, ਹੌਲੀ ਹੌਲੀ।
ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਠੀਕ ਠਾਕ ਜੀ, ਵਧੀਆ।
ਨਵੇਂ ਘਰ ਦੀਆਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਭਾਜੀ।
ਤੁਹਾਨੂੰ ਵੀ, ਤੁਹਾਨੂੰ
ਆ ਗਏ ਰਮਾਨ ਨਾਲ ਬਹਿ ਗਏ ਹੈਂ?
ਹਾਂ, ਹੋਰ ਵਧੀਆ ਰਿਹਾ।
ਕਿੱਦਾਂ ਰਿਹਾ ਸਿਸਟਮ? ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ।
ਡੈਡੀ ਹੁਣਾਂ ਦਾ ਕਿੱਦਾਂ? ਵਧਾਈਆਂ ਤੁਹਾਨੂੰ ਬਹੁਤ ਬਹੁਤ ਨਵੇਂ ਘਰ ਦੀਆਂ।
ਤੁਹਾਨੂੰ ਵਧਾਈਏ। ਆਹ ਤੁਹਾਨੂੰ ਵਧਾਈਆਂ। ਨਾ।
ਰਾਤੀ ਮਤਲਬ ਹੱਲੇ ਹੋ ਕੇ ਆਏ ਹਸਪੀਟਲ ਉਦਾਂ। ਮੈਂ ਕਿਹਾ ਮੈਡਮ ਕਹਿੰਦੀ ਵਿਖਾ ਜਾਓ।
ਅੱਛਾ ਅੱਛਾ। ਹਾਂ,
ਉਦਾਂ ਮੈਂ ਨਾ ਪੁੱਛਣ ਡਿਆ ਸੰਦੀਪ, ਉਹ ਕਹਿੰਦੀ ਮੈਡਮ ਨਹੀਂ ਕਿਸੇ ਨੂੰ ਨੰਬਰ ਦਿੰਦੀ ਆਪਣਾ, ਪਰ ਉਹ ਮੈਡਮ ਨੇ ਸਾਨੂੰ ਨੰਬਰ ਦੇ ਦਿੱਤਾ।
ਆਹੋ ਤਾਂ
ਕਹਿੰਦੀ ਮੈਨੂੰ ਐਨੀ ਟਾਈਮ ਜਦੋਂ ਮਰਜ਼ੀ, ਜਿਹੜੀ ਮੇਨ ਹੈ ਉੱਥੇ MBBS doctor ਹੈ, ਉਹਨਾਂ ਨੰਬਰ ਦੇ ਦਿੱਤਾ।
ਚੰਗੇ ਸੁਭਾਅ ਵਾਲੇ।
ਬੜਾ ਬਹੁਤ ਚੰਗਾ ਸੁਭਾਅ ਹੈ ਵੀ, ਬਹੁਤ ਵਧੀਆ।
ਚੰਗੇ ਵਧੀਆ ਜਿਹੜੇ ਮਿਲ ਗਏ ਆ। ਹਾਂਜੀ।
ਚਲੋ ਵਧੀਆ, ਆਪਣੇ ਘਰ ਹਨਾ, ਆਪਣੇ ਘਰ ਨਾਲ ਦੀ ਕਿੰਨਾ ਦਾ ਰੀਸ ਨਹੀਂ ਹੁੰਦੀ ਹੈਗੀ।
ਹਾਂਜੀ ਹਾਂਜੀ। ਹਾਂ, ਇਹ ਤਾਂ ਗੱਲ ਹੈਗੀ।
ਕਿਰਾਇਆਂ ਤੇ ਰਹਿਣਾ
ਇਹ ਆ ਗਿਆ ਡੱਬਾ ਸਾਨੂੰ, ਮਤਲਬ ਮੰਮੀ ਹੁਣਾਂ ਨੇ ਘਰ ਨਵਾਂ ਬਣਾਇਆ ਨਾ, ਤੇ ਉਹਦਾ ਡੱਬਾ ਆ ਗਿਆ ਆਪਾਂ ਨੂੰ।
ਡੱਬਾ ਰਹਿ ਗਿਆ ਸੀ ਨਾ ਉਹਦਾ, ਮਤਲਬ ਮਾਸੜ ਜੀ ਇਧਰੋਂ ਲੈਂਟਰ ਪਾਇਆ ਸੀ ਤੇ ਨਾਲ ਹੀ ਤੁਰ ਪਏ। ਅਜੇ ਉਹਨਾਂ ਨਾਲ ਗੱਲ ਕਰਨ ਦੇ ਮਿਸਤਰੀ।
ਡੈਡੀ ਵੀ ਆ ਗਏ, ਬਹਿ ਜਾਓ।
ਬਹਿ ਜਾਓ, ਆ ਜਾਓ ਸਹੀ, ਬਹਿ ਜਾਓ।
ਮੈਂ ਆਇਆ ਸੀਗਾ ਪਕੌੜੇ ਲੈਣ ਵਾਸਤੇ, ਉਹ ਆਪਾਂ ਲੈ ਲਏ ਆ ਹੁਣ, ਤੇ ਹੁਣ ਜਾ ਰਹੇ ਆ ਘਰੇ। ਤੇ ਰਸਤੇ ਵਿੱਚ ਕਰਨ ਦੀ ਹੋਣੀ ਮਿਲ ਪਈ, ਉਹ ਕਿਤੇ ਚੱਲੇ ਸੀਗੇ।
ਗੋਲੀ ਲੈ ਆਏ ਹੋ?
ਕਿਹਦੀ?
ਗੋਲੀ ਲੈ ਕੇ ਆਏ, ਝੂਠ ਬੋਲਣ ਦੇ।
ਉਹ ਲੈ ਗੋਲੀ ਨਹੀਂ, ਚੇਤਾ ਭੁੱਲ ਗਿਆ।
ਆ ਤੇਰੇ ਨੀ
ਇਧਰ ਆ, ਇਧਰ ਆ। ਨਹੀਂ,
ਨਾ ਮੈਂ ਇੱਕ ਅੱਧਾ ਖਾਣਾ, ਤੁਹਾਡੇ ਨਾਲ ਹੀ ਖਾ ਲੂੰਗਾ ਬਸ ਕੇ।
ਇਧਰ ਆ। ਨਹੀਂ ਆਂਦੀ, ਉੱਠ ਜਾਂਦੀ। ਇਧਰ ਆ।
ਆਹੋ।
ਚਲੋ ਠੀਕ ਹੋ ਜਾਓਗੇ,
ਕਹਿੰਦਾ ਇਹਦੇ ਨਾਲ ਠੀਕ ਹੋ ਜਾਏਗਾ, ਚੌਲ ਖਾ ਲਓ ਭੂਈ।
ਠੀਕ ਹੋ ਜਾਓਗੇ ਭਾਈ।
ਕਹਿੰਦੇ ਡਾਕਟਰਾਂ ਨੇ ਕਹਿੰਦਾ ਕਰਦ ਮਾਰੀ ਰਾਤ।
ਹਾਂਜੀ ਹਾਂਜੀ, ਆਹੋ।
ਅੱਛਾ, ਕਹਿੰਦਾ ਤੇ ਤੁਹਾਡੀ ਕੱਦ ਮਾਰਤੀ ਰਾਤ ਦੀ।
ਕੀ ਮਾਰਿਆ ਅੱਜ ਪਤਾ ਨੀ ਡਾਕਟਰਾਂ ਨੇ?
ਡਾਕਟਰਾਂ ਨੂੰ ਧੋਖਾ ਮਾਰ ਦੋ ਫਿਰ, ਕਹਿ ਦੋ ਨਾ ਕਰਿਆ ਕਰੋ ਇਦਾਂ, ਕਹਿ ਦੇ, ਕਹਿ ਨਾ ਕਰੋ।
ਕੀ ਮਾਰਿਆ ਡਾਕਟਰਾਂ ਨੇ?
ਕੀ ਪਾਇਆ ਸੀ? ਸੂਈ ਮਾਰਿਆ।
ਅੱਛਾ ਕਰਦ ਆ, ਤੈਨੂੰ ਕਹਿੰਦਾ ਦੱਸਿਆ?
ਮੈਂ ਵੇਖਿਆ ਸੀ।
ਅੱਛਾ
ਹੋਰ ਰੋਟੀ ਪਾਣੀ ਪਾ ਲਈਏ, ਹਲਕਾ ਫੁਲਕਾ ਹੀ
ਅੱਛਾ, ਕਰਦ ਹੈਗੀ ਇਹਦੇ ਕੋਲ। ਅੱਛਾ ਅੱਛਾ।
ਗੰਦੇ ਸੀ।
ਖਾਣਾ, ਗਰਮੀ ਬੜੀ ਹੈ। ਚਾਵਲ ਤੇ ਵਧੀਆ ਰਹਿੰਦਾ।
ਡਾਕਟਰ ਨੂੰ ਕੋਲ ਮਾਰ ਕੇ ਆਉਂਦੇ ਨਾ।
ਮੈਂ ਹੁਣ ਮੰਮੀ ਆਪਣੀ ਨੂੰ ਰੋਟੀ ਪਾ ਦਾਂ ਵੀ, ਕਿਉਂਕਿ ਉਹਨੇ ਸਾਰਿਆਂ ਨੂੰ ਖਵਾਤੀ ਆ। ਡੱਬਾ ਵੀ ਨਵਾਂ ਪਿਆ ਸੀ, ਦੱਸ ਵੀ ਉਹ ਨਹੀਂ ਲਾਉਂਦੇ ਵੀ ਆਹ ਸਾਰਾ ਖਰਾਬ ਹੋ ਗਿਆ ਜੀ, ਅੰਦਰ ਪਿਆ, ਮੈਂ ਲਾਉਂਗਾ, ਇਹਨਾਂ ਨੇ ਲਾਉਣਾ ਰੋਟੀ ਵਾਲਾ ਡੱਬਾ। ਕਹਿੰਦੀ ਮੈਂ ਵੀ ਹੱਥ ਧੋਣੇ ਆ, ਉੱਦਾਂ ਕਰਦੀ।
ਕਹਿਣੇ ਵਾਲਾ ਸੀ, ਕਹਿੰਦਾ ਲੈ ਮੈਂ ਤੇ ਕੋਈ ਗੱਲ ਨਹੀਂ, ਮੈਂ ਚੱਲਦਾ, ਤੁਸੀਂ ਆਜੋ ਹੌਲੀ ਹੌਲੀ ਮਗਰ ਮਗਰ ਆਈ ਜਾਓ। ਮੈਂ ਤੁਰਨ ਤਾਂ ਮੈਂ ਹੌਲੀ ਹੌਲੀ ਚਲਾਉਣਾ, ਹੌਲੀ ਹੌਲੀ ਚਲਾਉਣ ਲਿਆ, ਅੱਗੇ ਜਾ ਕੇ ਕਾਨੇ ਦੇ ਟੋਏ ਲਾਗੇ ਘੇਰ ਲਿਆ ਉਹਨਾਂ ਨੇ।
ਮੰਮੀ ਹੁਣ ਖਾਣ ਡੇ ਰੋਟੀ।
ਨਹੀਂ ਬੜਾ ਆ ਵੀ ਬਚ ਕੇ ਰਹਿਣਾ ਪੈਂਦਾ ਇਹਨਾਂ ਤੋਂ।
ਉਹ ਡੇ ਫੋਨ ਚਲਾਉਣ ਤੇ ਉਹਦੇ ਕੋਲ ਫੋਨ ਖੋਹ ਲਿਆ ਵੀ ਮੈਂ ਚਲਾਉਣਾ ਹੈ।
ਉਹ ਕੋ ਖੋਲਿਆ।
ਆਹ ਲਿਆਂਦੀਆਂ ਡੈਡੀ ਨੇ ਸਬਜ਼ੀਆਂ ਸੁਬਜ਼ੀਆਂ ਤੇ ਡੈਡੀ ਕਹਿੰਦੇ ਆ ਵੀ ਦੇ ਦੇ, ਇਹ ਭਿੰਡੀਆਂ ਨੇ ਤੇ ਆਹ ਮਿਰਚਾਂ ਵਾ ਆਪਣੇ ਪਲਾਟ 'ਚ ਲੱਥੀਆਂ, ਬਹੁਤ ਕੌੜੀਆਂ ਨੇ ਤੇ ਇਹ ਮਿਰਚਾਂ ਹੋਣੀਆਂ ਮਿਰਚਾਂ, ਕਰੇਲੇ ਵੀ ਵਿੱਚ ਹੀ ਦੇ ਵਾਧੂ।
ਆ ਲੋ ਵੇਖੇ ਹੋਣਾ ਨੇ ਦਿੱਤਾ।
ਅੱਛਾ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ।
ਹਾਂ, ਕਹਿੰਦੇ ਤੁਹਾਨੂੰ ਵਧਾਈ ਹੋਵੇਗੀ ਬੜੇ ਇੰਨੇ ਚਿਰਾਂ।
ਹਾਂ, ਤੈਨੂੰ ਵਧਾਈ ਦਿਓ।
ਹਾਂ, ਕੋਈ ਗੱਲ ਨਹੀਂ।
ਚਲੋ ਬਹੁਤ ਵਧੀਆ।
ਉਹਨਾਂ ਨੇ ਸਪੈਸ਼ਲ ਕਿਹਾ ਸੀ, ਕਹਿੰਦੇ ਵੀ ਇਹ ਮੈਂ ਉਹਨਾਂ ਕਿਹਾ ਵੀ ਇੱਕ ਤੇਰੇ ਸਹੁਰਿਆਂ ਦਾ ਡੱਬਾ ਸਪੈਸ਼ਲ ਆ ਦੇ ਆਈ, ਤੇ ਮੈਂ ਕਿਹਾ
ਭਾਜੀ ਦੇ ਨਾਲ ਹੀ ਦੇ।
ਅੱਛਾ,
ਕੋਈ ਗੱਲ ਨਹੀਂ, ਤੇ ਰੱਬ ਸੋ ਵੀ ਤੁਸੀਂ ਆ ਗਏ ਜੀ।
ਹਾਂ ਚਲੋ ਮਹਾਰਾਜ ਨੇ ਖੁਸ਼ੀ ਦਿੱਤੀ ਹੈ, ਡੱਬੇ ਮਿਲੇ ਆ।
ਠੀਕ ਹੈ, ਹਾਂਜੀ ਹਾਂਜੀ ਹਾਂਜੀ।
ਵਧੀਆ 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 ਗੱਲ ਆ, ਮਹਾਰਾਜ ਨੇ ਸੱਚੇ ਪਾਤਸ਼ਾਹ।
ਹਾਂ, ਸਭ ਨੂੰ ਖੁਸ਼ੀਆਂ ਦੇਵੇ।
ਵਿਆਹ ਸਾਡੇ ਪਲਾਟ ਦੀਆਂ ਉਹਨਾਂ ਭਿੰਡੀਆਂ
ਹਾਂ, ਮੈਂ ਕਿਹਾ ਜ਼ਿਆਦਾ ਮਿੱਠੇ ਨਾ ਹੋ ਜਾਣ, ਮਿਰਚਾਂ ਮੁਰਚਾਂ ਪਾ
ਔਰ ਨਾਲ ਮਿਰਚਾਂ ਵੀ ਥੋੜੀਆਂ ਦੇ ਦਿੱਤੀਆਂ,
ਮਾਸਟਰ ਜੀ ਕਹਿੰਦੇ ਮੈਂ ਜ਼ਿਆਦਾ ਮਿੱਠੇ ਨਾ ਆਇਓ, ਮਿਰਚਾਂ ਤੋੜ ਕੇ
ਮਿਰਚਾਂ ਕੋਲੇ ਦੇ ਨਾਲ
ਵਿੱਚ ਕਰੇਲੇ ਵੀ ਆ, ਕਰੇਲੇ ਮਿਰਚਾਂ।
ਦੇਤੀਆਂ, ਕਹਿੰਦਾ ਕੌੜੀਆਂ।
ਕਰੇਲੇ ਬਹੁਤ ਸੋਹਣੇ ਆ।
ਰਹਿ ਗਈ ਮਾਣੀ ਦੀਦੀ ਤੇ ਮੀਰੂ ਦੀਦੀ ਦੀ ਰਹਿ ਗਈ ਭਾਜੀ, ਹੁਣ ਉਹਦੀ ਵੀ ਪਾ ਦਈਏ ਵੀ ਜਿਵੇਂ ਜਿਵੇਂ ਸਾਨੂੰ ਆਈ ਆ ਤੇ ਉਸ ਹਿਸਾਬ ਨਾਲ ਪਾ ਦਈਏ ਵੀ। ਤੇ ਇਹ ਸਪੈਸ਼ਲ ਲੱਡੂ ਜਿਹੜੇ ਆ ਭਾਜੀ ਹੁਣਾਂ ਮੇਰੇ ਵਾਸਤੇ ਦਿੱਤੇ, ਤੇ ਇਹ ਕਹਿੰਦੇ ਵੀ ਇਹ ਵੀ ਵੰਡ ਦਿਓ ਭਾਵੇਂ। ਤੇ ਇਹਦੇ ਵਿੱਚ ਦੇਸੀ ਘਿਓ ਦੇ ਨੇ ਸਾਰੀ, ਮਤਲਬ ਟੋਟਲ ਜਿੰਨੀ ਮਠਿਆਈ ਹੈ ਸਾਰੀ ਮਤਲਬ ਦੇਸੀ ਘਿਓ ਦੀ ਭਾਜੀ ਨੇ ਸਪੈਸ਼ਲ ਆਪ ਬਣਵਾਈ। ਪਾ ਦਿਓ ਪਾ ਦਿਓ ਜਿੰਨੇ ਮਰਜ਼ੀ, ਹਾਂ ਪਾ ਦਿਓ ਪਾ ਦਿਓ।
4 10 ਹੋ ਗਏ।
ਠੀਕ ਹੋ ਗਿਆ ਨਾ? ਹਾਂ, ਇਹ 'ਚ ਵੀ ਪਾ ਦਿਓ, ਦੂਜੇ 'ਚ ਵੀ ਪਾ ਦਿਓ, ਇੱਧਰ ਵੀ ਪਾ ਦਿਓ। ਤੇ ਮੈਂ ਜੰਮੇ ਆ ਨਾ, ਜੰਮ ਗਏ ਭਾਵੇਂ ਇੱਦਾਂ ਬੱਝੇ ਰਹਿਣ ਦੇ, ਇੱਦਾਂ ਗਿਣਦਾ ਬਸ ਇੱਦਾਂ ਹੀ ਆਵੇ। 3 ਤੇ 3 6 ਤੇ 7 ਆ, ਪਾ ਦਿਓ।
8 7।
ਮੰਮੀ ਕਹਿੰਦੇ 10 10 ਨਹੀਂ ਸਹੀ ਹੁੰਦੇ, 11 11 ਕਰ, ਤੇ ਇਹ 11 11 ਕਰਤੇ ਆ। ਲੈ ਵੀ ਹੁਣ ਜਿਹੜੇ ਮਰਜ਼ੀ ਲੈ ਲਿਓ ਭਾਈ। ਠੀਕ ਆ ਜੀ, ਮੈਂ ਫੋਨ ਕਰਕੇ ਨਹੀਂ ਕਹਿਣਾ, ਵਲੌਗ 'ਚ ਕਹਿਤਾ, ਜਿਹੜੇ ਮਰਜ਼ੀ ਲੜੇ ਹੋ ਨਾ, ਜਿਹੜਾ ਮਰਜ਼ੀ ਲਿਫਾਫਾ ਲੈ ਲਿਓ, ਕਿ ਨਹੀਂ ਗੋਰਾ ਤੇ ਪੀਲਾ ਲਿਫਾਫਾ। ਇਹ ਆ ਲਓ ਆ ਲਓ ਮੰਮੀ ਫੜਾ ਦਿਓ।
ਆਹ ਹੁਣ ਭਾਜੀ ਆਈ ਸੀ ਨਾ, ਇਹ ਮਾਣੀ ਨੂੰ ਤੇ ਮੀਨੂ ਨੂੰ ਦੇ ਦਿਓ।
ਅੱਛਾ ਜੀ।
ਹਾਂ,
ਉਹ ਭਾਜੀ ਆਈ ਹੈ।
ਹਾਂਜੀ, ਇਹ ਵੀ ਦੇਸੀ ਘਿਓ ਚੋਂ ਬਣਵਾਉਂਦੇ ਜਿੱਥੇ ਲੱਡੂ।
ਚਲੋ
ਇਹ ਵੀ ਸਪੈਸ਼ਲ ਆ, ਠੀਕ ਹੈ।
ਚਲੋ ਵਧੀਆ।
ਇੱਧਰ ਆ ਜਾ ਇੱਧਰ। ਇਹ ਕੀ ਫੜਦਾ ਹੁਣ? ਭਾਂ ਦੇ ਦੇ, ਭਾਂ ਨੂੰ, ਨਾਨੀ ਦੇ ਦੋ। ਇਹ ਵੀ ਚੱਲੇ ਹੁਣ,
ਕੋਈ ਨਹੀਂ, ਰੱਖ ਲਾ ਹੁਣ।
ਹੁਣ ਚੱਲੇ ਆ ਭਾਜੀ ਹੁਣੀ ਤੇ ਮੰਮੀ। ਅਸੀਂ ਤੇ ਕਹਿੰਦੇ ਰੁਕੋ, ਪਰ ਕਹਿੰਦੇ ਵੀ ਨਾ, ਕਹਿੰਦੇ ਸਾਡੇ ਉੱਧਰ ਚੋਰ ਬੜੇ ਤੇ ਸਾਡੇ ਵੀ ਇੱਧਰ ਬੜੇ, ਬਹੁਤ ਘੁੰਮਣ ਡਏ ਆ, ਬਹੁਤ ਮੰਦੇ ਹਾਲ ਸਭ। ਵੇਲਾ ਡਰਦੇ ਕਿ ਨਹੀਂ ਇਸ ਟਾਈਮ ਚੋਰਾਂ ਤੋਂ?
ਹਾਂ, ਸਹੀ ਗੱਲ ਹੈ। ਚੋਰਾਂ ਨੇ ਚਾਲੂ ਕੀਤਾ ਸਾਰਿਆਂ ਨੂੰ।
ਕਿਰਨ ਹੁਣੀ ਵੀ 2 ਦਿਨ ਇੱਥੇ ਰਹੇ ਤੇ ਇਹਦੇ ਡੈਡੀ ਉੱਧਰ ਰਹੇ,
ਸਹੀ ਆ।
ਹਾਏ, ਕੁੜੀ ਕਿੱਥੇ ਆ?
ਉੱਧਰ ਸੌਂਦੇ।
ਮੈਂ ਬਾਏ ਕਰ ਦੇ ਮਾਮੂ ਨੂੰ।
ਤੇ ਬਾਏ ਕਰ ਦੋ।
ਬਾਏ ਕਰ ਦੋ, ਬਾਏ।
ਬਾਏ।
ਤੇ ਬਹਿ ਜਾ, ਜਾ ਸੰਦੀਪ, ਮਿਲ ਲਾ ਇੱਕ ਤੇ ਬਹਿ ਜਾ ਮੁੜ ਕੇ।
ਧਿਆਨ ਰੱਖੀ ਆਪਣਾ ਹੈ, ਠੀਕ ਹੈ ਨਾ? ਰੈਸਟ ਰੁਸਟ ਕਰ। ਚੰਗਾ ਭੈਣ।
ਹਾਏ, ਦੋਵੇਂ ਬੈਗ ਕਿੱਦਾਂ?
ਡਾਕਟਰ ਸਾਹਿਬ ਜੇ ਵਲੌਗ ਵੇਖਦੇ ਜੇ ਨਾ, ਤੇ ਇਹ ਬਹਿਣ ਨਹੀਂ ਜੇ ਡਈ, ਮੈਂ ਪਹਿਲਾਂ ਹੀ ਕਹਿ ਦਿੱਤਾ, ਬਾਹਰ ਆ ਗਈ ਹੁਣ।
ਮੈਂ ਮਿਲ ਲਈ ਮੰਮੀ ਨੂੰ। ਹਰਗੁਣ ਨੇ ਨਾਲ ਜਾਣਾ।
ਚਲੋ ਰੈਸਟ ਹੋਣਾ।
ਰੈਸਟ ਕਰ ਜਾਣਾ
ਹਾਂ, ਹੋ ਜਾਣਾ 2-4 ਦਿਨਾਂ ਨੂੰ ਹੋ ਜਾਣਾ ਸਹੀ।
ਹੁਣ ਜਦੋਂ ਆਏ ਫਿਰ ਆਹੋ, ਕੋਈ ਆਵਾਂਗੇ।
ਠੀਕ ਠਾਕ ਹੋ ਜਾਣਾ। ਹਾਂ।
ਇੱਥੋਂ ਤੱਕ ਏਸੀ ਦੀ ਆਪਣੇ ਦੀ ਕੂਲਿੰਗ ਹੈਗੀ ਹਨਾ। ਆਹੋ,
ਆਹੋ, ਇੱਥੋਂ ਤੱਕ ਤਾਂ ਹੈ ਹੀ ਹੈਗੇ।
ਅੱਗੇ ਕਹਿੰਦੇ ਨਾਲ ਜਾਣਾ।
ਬਾਏ ਕਰਦੇ, ਬਾਏ ਕਰਦੇ। ਬਾਏ ਜਾਣਾ ਵਾ ਕਹਿੰਦੀ।
ਚੰਗਾ ਜੀ।
ਓਕੇ ਜੀ, ਓਕੇ ਭਾਈ, ਸਤਿ ਸ਼੍ਰੀ ਅਕਾਲ ਜੀ। ਚੰਗਾ ਜੀ, ਜਾ ਕੇ ਫੋਨ ਕਰਦੇ ਹਾਂ।
ਆ ਕੋਈ ਗੱਲ।
ਮਜ਼ੇ ਮਜ਼ੇ ਜਾਇਓ, ਸਮਾਨ ਜ਼ਿਆਦਾ ਹੋ ਗਿਆ ਸਗੋਂ ਕਿ ਨਹੀਂ? ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ। ਚੱਲ ਗਏ ਪ੍ਰਾਹੁਣੇ, ਚੱਲ ਗਏ। ਕਹਿੰਦੀ ਮੈਂ ਵੀ ਜਾਣਾ ਹੈ, ਕਹਿੰਦੇ ਜੀ ਨਾ ਨਾ ਨਾ, ਤੇ ਮੁੜ ਕੇ ਫਿਰ ਜੀ ਨਹੀਂ ਲੱਗਣਾ। ਮੰਮੀ ਹੋਣੀ ਤੇ ਚਲੇ ਗਏ ਨੇ, ਮੇਰੇ ਹਿਸਾਬ ਨਾਲ ਨਾ 5:30 ਵਜੇ ਤੋਂ ਪਹਿਲਾਂ ਹੀ ਗਏ, ਥੋੜ੍ਹਾ ਜਿਹਾ 5 ਕੁ ਮਿੰਟ। ਤੇ ਇੱਧਰ ਹੁਣ ਹਰਗੁਣ ਸੌਂ ਗਈ ਹੈ, ਕਿਉਂਕਿ ਇਹਦੀ ਡਿਊਟੀ ਫਿਲਹਾਲ ਮੈਂ ਹੀ ਸਵਾਉਣ ਡਿਆ, ਹੋਰ ਕੋਈ ਨਹੀਂ ਸੌਂਦਾ, ਕਿਉਂਕਿ ਮੰਮੀ ਜੀ ਦੇ ਕੋਲੋਂ ਵੀ ਨਹੀਂ ਇਹ ਸੌਂਦੀ ਵੀ, ਨਾ ਡੈਡੀ ਜੀ ਦੇ ਕੋਲ, ਜਾਂ ਲਵਲੀ ਨੇ ਇੱਕ ਦੋ ਵਾਰੀ ਸਵਾਇਆ ਬਸ। ਬਾਕੀ ਰਾਤ ਦਾ ਮੰਮੀ ਚਲੋ ਥੋੜ੍ਹਾ ਬਹੁਤ ਲਾਗੋਂ ਸਾਂਭ ਲੈਂਦੇ ਆ, ਕੁੜੀ ਨੂੰ ਸਵਾ ਦਿੰਦੇ, ਦੁੱਧ ਦੱਧ ਪਿਆਲ ਦਿੰਦੇ, ਇੱਕ ਦੋ ਵਾਰੀ ਮੈਂ ਬਣਾ ਦਿੰਦਾ ਉੱਠ ਕੇ ਦੁੱਧ, ਤੇ ਰਾਤ ਨੂੰ ਵਿਚਾਰੀ ਤੰਗ ਕਰਦੀ ਐਵੇਂ ਨਾ। ਸੰਦੀਪ ਨੂੰ ਨਾ ਇਹ ਜ਼ਿਆਦਾ ਵਹਿਮ ਸੀਗਾ ਵੀ ਇਹਨੇ ਰਾਤ ਨੂੰ ਜ਼ਿਆਦਾ ਤੰਗ ਕਰਨਾ, ਦਿਨੇ ਵੀ ਤੰਗ ਕਰਨਾ। ਅਜੇ ਤੱਕ ਤੇ ਆਹ ਜਿਹੜੇ ਦਿਨ ਗੁਜ਼ਰੇ ਆ ਨਾ, ਜਿਹੜੀ ਜ਼ਿਆਦਾ ਮੁਸੀਬਤ ਮਤਲਬ ਪਈ ਸੰਦੀਪ 'ਤੇ, ਤੇ ਜੋ ਵੀ ਚਲੋ ਮੈਂ ਗੁੜੀਆ ਸਾਂਭ ਰਿਹਾ, ਪਰ ਮੈਨੂੰ ਨਹੀਂ ਤੰਗ ਕੀਤਾ। ਮੈਂ ਸੀਰੀਅਸਲੀ ਕਹਿੰਦਾ ਆ, ਇਹ ਕੋਈ ਕੈਮਰੇ ਸਾਹਮਣੇ ਨਹੀਂ ਕਹਿੰਦਾ, ਮੇਰੀ ਧੀ ਨੇ ਮੈਨੂੰ ਬਿਲਕੁਲ ਨਹੀਂ ਸਤਾਇਆ, ਮੈਂ ਐਵੇਂ ਆਖਾਂ, ਬਿਲਕੁਲ ਨਹੀਂ, 1% ਵੀ ਨਹੀਂ।
ਵਾਧੂ ਨਹੀਂ ਰੋਂਦੀ ਐਵੇਂ। ਮਾੜਾ ਮੋਟਾ ਤੇ ਚਲੋ ਕਿਸੇ ਵੇਲੇ ਕਰਨਾ ਹੀ ਹੁੰਦਾ, ਫੋਨ ਦਓ, ਉਹ ਵੇਖਣਾ ਆ, ਦੁੱਧੂ ਦਓ, ਇਹਨਾਂ ਤੇ ਵਿਚਾਰੀ ਨੇ ਬੋਲਣਾ ਹੀ। ਤੇ ਬਾਕੀ ਪਰ ਕੁਝ ਇੰਨਾ ਜ਼ਿਆਦਾ ਸਤਾਇਆ ਨਹੀਂ ਵੀ ਜਿਹੜਾ ਮੰਮਾ ਹੀ ਚਾਹੀਦੀ 24 ਘੰਟੇ। ਰਾਤ ਮੇਰੇ ਕੋਲ ਸੌਂ ਜਾਂਦੀ ਰਹੀ ਬੜੀ ਸੋਹਣੀ। ਮੰਮੀ ਕਿਸੇ ਵੇਲੇ ਹਸਪੀਟਲ ਹੁੰਦੇ ਸੀ, ਮੇਰੇ ਕੋਲ ਬੜਾ ਵਧੀਆ ਸੌਂਦੀ ਸੀ ਰਾਤ। ਸਗੋਂ ਸੰਦੀਪ ਨੂੰ ਬਹੁਤ ਜ਼ਿਆਦਾ ਤੰਗ ਕਰਦੀ, ਉਹਨੂੰ ਪਤਾ ਨਹੀਂ ਕਿਉਂ ਤੰਗ ਕਰਦੀ, ਬਹੁਤ ਜ਼ਿਆਦਾ ਹੀ ਉਹਨੂੰ ਤੰਗ ਕਰ ਦਿੰਦੀ ਹੈ। ਤੇ ਮੈਨੂੰ ਨਹੀਂ ਤੰਗ ਕਰਦੀ, ਮੇਰੇ ਕੋਲ ਥੋੜ੍ਹੀ ਜਿਹੀ ਡਰਦੀ। ਨਾਲੇ ਮੈਂ ਝੂਠ ਕਿਉਂ ਬੋਲਾਂ, ਕੈਮਰੇ ਸਾਹਮਣੇ ਕਹਿੰਦਾ ਮੈਂ ਥੋੜ੍ਹਾ ਦਬਕਾ ਰੱਖਦਾ ਆ। ਮੈਂ ਇੱਕੋ ਦਬਕਾ ਮਾਰਦਾ, ਭੱਜੀ ਆਉਂਦੀ ਆ ਵੀ ਹਾਂ ਬਈ ਪਾਪਾ ਨੇ ਹੁਣ ਮੈਨੂੰ ਕੁੱਟ ਦੇਣਾ। ਮੈਂ ਕਿਉਂਕਿ ਇੱਕੋ ਡਰਾਵਾ ਪਾਇਆ, ਲੈ ਇੰਜੈਕਸ਼ਨ ਲਾਵਾਂ, ਤੇ ਫਿਰ ਮੈਂ ਬਰੀਕ ਜਿਹੀ ਚੁੰਡੀ ਮਾੜੀ ਜਿਹੀ ਵੱਢਣੀ, ਬਸ ਇੰਜੈਕਸ਼ਨ ਉਹ ਸਮਝਿਆ ਵੀ ਉਹ ਇੰਜੈਕਸ਼ਨ ਲੱਗਣਾ, ਉਹ ਮੈਂ ਡਰਾਵਾ ਦਿੰਦਾ, ਭੱਜੀ ਆਉਂਦੀ, ਉਹ ਕੰਮ ਨਹੀਂ ਕਰਦੀ ਫਿਰ ਜਿਹੜਾ ਮੈਂ ਡਰਾਵਾ ਪਾਇਆ। ਉੱਦਾਂ ਮੈਂ ਮਾਰਦਾ ਮੂਰਦਾ ਤੇ ਘੱਟ ਹੀ ਆ ਵੀ, ਜੇ ਕਿਤੇ ਜ਼ਿਆਦਾ ਨਾ ਹਟੇ ਫਿਰ ਮੈਂ ਨਿੱਕੀ ਜਿਹੀ ਪਟੋਕੀ ਲਾਉਂਦਾ ਫਿਰ, ਜ਼ਿਆਦਾ ਨਹੀਂ ਉੱਦਾਂ ਐਵੇਂ ਆਖੀਏ, ਉੱਦਾਂ ਪ੍ਰਸ਼ਾਦ ਦਿੰਦਾ ਪਰ ਥੋੜ੍ਹਾ ਜਿਹਾ, ਇੰਨੇ ਨਾਲ ਥੋੜ੍ਹਾ ਜਿਹਾ ਚਾਲੂ ਡਰਦੀ ਹੈ ਫਿਰ। ਤੇ ਜਦੋਂ ਕੋਈ ਮਤਲਬ ਕਲੀ ਖਾਵੇ ਤਾਂ ਉਦੋਂ ਮੈਂ ਥੋੜ੍ਹੀ ਪਟੋਕੀ ਲਾਉਂਦਾ, ਫਿਰ ਡਰਾਉਂਦਾ ਇਹਨੂੰ, ਜਾਂ ਫਿਰ ਇੰਜੈਕਸ਼ਨ ਲਾਉਂਦਾ ਵੀ ਉਹ ਇੰਜੈਕਸ਼ਨ ਲਾਉਣਾ ਬਸ ਤੇਰੇ। ਤੇ ਹੁਣ ਸੁੱਤੀ। ਕਦੀ ਇਹ ਕਹਿੰਦੀ ਆ ਤਨੂ ਭਾਜੀ ਹੁਣਾਂ ਨਾਲ ਜਾਣਾ ਆ, ਕਦੀ ਕਹਿੰਦੀ ਮੈਂ ਤੁਹਾਡੇ ਨਾਲ ਜਾਣਾ ਆ, ਇਹਦਾ ਕੋਈ ਪਤਾ ਨਹੀਂ ਲੱਗਦਾ। ਦੇਖੀ ਮੋਟਰਸਾਈਕਲ। ਚੱਲ ਅੰਦਰ ਚਲੀਏ, ਚੱਲ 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 ਚੱਲ, ਬਾਏ ਕਰ ਦੋ, ਬਾਏ ਕਰ ਦੋ ਹਰਗੁਣ, ਬਾਏ ਕਰ ਦੋ ਮਾਸੀ ਨੂੰ, ਬਾਏ ਕਰ ਦੋ ਫਿਰ।
ਬਾਏ ਬਾਏ ਚਿੜੀ। ਹਰਗੁਣ, ਹਰਗੁਣ, ਬਾਏ ਬਾਏ ਬਾਏ।
ਬੜੀ ਢੀਠ ਹੈ, ਇਹਨੇ ਮਿੱਟੀ ਖਾਣੀ ਹੈ, ਉਧਰ ਧਿਆਨ ਹੈ।
ਉਹਦਾ ਆ ਉਧਰ ਧਿਆਨ ਹੋ ਗਿਆ ਨਾ।
ਚੰਗਾ ਫਿਰ ਮੈਂ ਚੱਲਿਆ, ਤੂੰ ਬਾਏ ਨਹੀਂ ਨਾ ਕਰਨਾ, ਬਾਏ, ਮੈਂ ਚੱਲਿਆ, ਬਾਏ ਕਰ ਦੋ ਫਿਰ।
ਚੱਲ ਠੀਕ ਹੈ, ਚੰਗਾ।
ਆਪਣੀ ਟੌਰ ਹੈ, ਮਸਤ ਹੋਈ ਹੁਣ।
ਇੱਕੋ ਸਾਈਡ ਹੀ ਤੁਰੀ ਜਾਂਦੀ।
ਚੱਲ ਉਧਰ ਬਾਏ ਕਰ, ਚੱਲ ਬਾਏ ਕਰ ਦੋ,
ਬਾਏ ਬਾਏ।
ਬਾਏ ਬਾਏ, ਚਲੋ ਬਾਏ, ਮੈਂ ਚੱਲਿਆ ਫਿਰ। ਹਰਗੁਣ ਬਾਏ। ਤੂੰ ਉਧਰ ਨੂੰ ਜਾਂਦੀ ਕਿ ਭੱਜੀ ਜਾਂਦੀ ਬਾਹਰ ਨੂੰ, ਅੱਗੇ ਵੀ ਪਤਾ ਨਹੀਂ ਅੱਧਾ ਘੰਟਾ ਸਾਨੂੰ ਪਤਾ ਨਹੀਂ ਬਾਹਰੋਂ ਫਿਰ ਕੇ ਆਈ ਐ। ਚੱਲ ਚੱਲ ਚੱਲ, ਮੈਂ ਮਾਰਨਾ ਫਿਰ, ਚੱਲ ਚੱਲ ਅੰਦਰ। ਤੂੰ ਫੇਰ ਅੰਦਰ ਰਾਹ ਦੇ ਵਿੱਚ ਗੱਡੀ ਕਿਉਂ ਰੁਕਦੀ ਆ? ਚੱਲ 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 ਚੱਲ, ਤੂੰ ਫੇਰ ਗੱਡੀ ਰਾਹ ਦੇ ਵਿੱਚ ਪਤਾ ਨਹੀਂ ਕਿਉਂ ਰੁਕਦੀ ਗੱਡੀ। ਮੈਂ ਜਾ ਰਿਹਾ ਵਾਂ ਡੈਡੀ ਜੀ ਦੇ ਕੋਲ, ਉਧਰ ਥੋੜਾ ਕੰਮ ਆ। ਬੱਦਲ ਜਿਹਾ ਹੋਇਆ ਵੇਖੋ, ਸ਼ਾਇਦ ਰਾਤ ਨੂੰ ਮੀਂਹ ਪਵੇ ਵੀ, ਲੱਗਣ ਡਿਆ ਮੌਸਮ ਜਿਹਾ। ਲੈ ਵੀ ਆਹ ਸੇਬ ਹੈ ਕਿ ਸੇਬ ਦੇ ਬੱਚੇ? ਇਹ ਸੇਬ ਦੇ ਬੱਚੇ ਮੈਨੂੰ ਲੱਗਦਾ ਨਾ ਨਿੱਕੇ ਨਿੱਕੇ, ਇੱਥੇ ਲਾ ਦਈਏ ਇਹਨੂੰ। ਇਹ ਫਿੱਕੇ ਹੋਣੇ ਮੇਰੇ ਨਾਲ ਤੇ ਫਿੱਕੇ ਜਿਹੇ ਹੁੰਦੇ ਹਨਾ, ਫਿੱਕੇ ਆ ਨਾ।
ਚੰਗੇ
ਹੈਂ ਨਾਰੀਅਲ ਉਹ ਜਿਹੜਾ ਨਹੀਂ ਖੁੱਲ ਗਿਆ ਸੀ ਜ਼ਿਆਦਾ, ਤੇ ਮੈਂ ਕਿਹਾ ਚੱਲ ਲਿਫਾਫੇ 'ਚ ਲੱਦ ਦੋ, ਜ਼ਿਆਦਾ ਵਧੀਆ ਹੈ। ਆਹ ਲਿਫਾਫੇ ਲੱਦ ਦੋ, ਕੁਛ ਨਹੀਂ ਹੁੰਦਾ ਜੇ ਲੱਦਿਆ ਜਾਂਦਾ ਤੇ। ਬਸ ਸਹੀ ਹੈਗਾ, ਬਸ ਠੀਕ ਹੈ। ਇੱਕ ਹੋਰ ਨਾ ਇਦਾਂ ਹੀ ਜੇ ਆਪਣੇ ਹਿਸਾਬ ਨਾਲ ਵੇਲੇ ਜੇ ਸਹੀ ਆ ਤੇ ਉਹਨੂੰ ਕੱਟ ਕੇ ਨਾ ਉਹ ਵੀ ਇਦਾਂ ਲਿਫਾਫੇ 'ਚ ਪਾ ਕੇ ਨਾ ਗੰਢ ਮਾਰ ਕੇ ਦੇ ਦਿਓ। ਹਾਂ।
ਲੈ ਮੈਂ ਆਪਣੀ ਧੀ ਜੋਗੀ ਚੀਜ਼ੀ ਲੈ ਕੇ ਆਈ, ਕਿਉਂਕਿ ਡਾਂਸ ਕਰ ਕਰਕੇ ਥੱਕ ਗਈ ਹੈ ਨਾ। ਤੇ
ਜਾਂ ਇਹ ਨਾ ਦੀਪੂ ਜਰਾ ਸੜਕ ਤੇ ਨਿਕਲਦੀ ਬੜਾ ਭੱਜਦੀ ਆ ਅੱਗੇ ਅੱਗੇ।
ਹਾਂ
ਸਾਡੇ ਦੁਕਾਨ ਦੇ ਕੋਲੋਂ ਇਹਨਾਂ ਤੋਂ ਨਾ ਤੇ ਡੈਡੀ ਨਾ ਲੈਣ ਡਿਆ ਦੁਕਾਨ ਤੋਂ ਕੁਝ, ਉਹਦਾ ਪਜਾਮਾ ਫੜ ਕੇ ਤਾਂ ਚੜ ਗਈ ਬੰਨੀ ਤੇ, ਕਹਿੰਦੇ ਜੀਜੀ।
ਹਾਂ, ਕਹਿੰਦੀ ਚੀਚੀ, ਕਹਿੰਦੀ ਚੀਚੀ ਆਈ ਚੀਚੀ
ਮਹਾਂ ਚੁੱਕ ਕੇ ਆਂਦੀ ਉਥੋਂ।
ਨਾ। ਇਹ ਮੰਮੀ ਆ ਲੈਂਦੇ ਗੱਬੂ ਕੁਛ ਇਹ ਤੁਹਾਡੇ ਵਾਸਤੇ। ਰੋਜ਼ਾ ਤੇ ਚਨਾ ਨਾਰੀਅਲ ਪਾਣੀ ਹੈ ਤੇਰੇ ਵਾਸਤੇ, ਉੱਠ ਕੇ ਪੀ ਲਾ ਹੁਣ।
ਅੱਗੇ ਪਏ ਨਾ ਕਿ ਨਹੀਂ ਸਾਰੇ ਗੱਬੂ
ਹੈਗੇ ਕਿ ਮੋਗੇ?
ਤੇ ਅੰਬ ਪਿਆ ਵਾ ਪਤਾ ਨੀ।
ਨਹੀਂ ਹੈ।
ਲੈ ਉਹ ਹੀ ਕੱਢ ਲਿਆ, ਲੈ ਉਹ ਡੰਡੀ ਖਾਣ ਦੀ ਲੈ।
ਇਹਦਾ ਮੂੰਹ ਵੀ ਗੰਦਾ ਕਿੰਨਾ ਬਣਿਆ, ਜਾਣ ਕੇ ਡਿੱਗਦੀ ਸੀ ਤੇ ਮਿੱਟੀ ਵਾਲੇ ਹੱਥ ਮੁੜ ਕੇ ਚੱਟਦੀ ਸੀ।
ਕਾਹਦੇ ਨਾਲ ਆਏ ਨੂੰ ਆ ਕੀਵੀ ਲਿਆਂਦੀ ਲੈ। ਆਖੀ ਨੇ ਕੋ ਆ ਤੇਰਾ ਫੇਵਰੇਟ ਲਿਆਂਦਾ ਪਪੀਤਾ, ਠੀਕ ਆ। ਹਾਲਾ ਤੇਰਾ ਫੇਵਰੇਟ ਲਿਆਂਦਾ ਨਾਰੀਅਲ ਪਾਣੀ।
ਨਾਰੀਅਲ ਪਾਣੀ।
ਹਾਂ, ਲਿਫਾਫੇ ਪਵਾ ਕੇ ਲਿਆਂਦਾ ਨਾ, ਉਹ ਵਿਚਾਰੇ ਕੋ ਟੁੱਕੇ ਵੱਧ ਟੁੱਕੇ ਗਏ ਤੇ ਮੇਰੇ ਕੋ ਡੁੱਲਦੇ ਆਉਣੇ, ਮੈਂ ਲਿਫਾਫੇ ਪਾ ਗੰਢਾ ਮਾਰਦੇ। ਠੀਕ ਨੀ ਗੱਲ?
ਹਾਂ ਨਹੀਂ,
ਮੂੰਹ ਮੈਂ ਕਿਦਾਂ ਇਹਨੇ ਲੰਬਿਆ ਆਪਣਾ। ਕੀ ਖਾ ਕੇ ਆਈ ਨੀ ਬਾਹਰੋਂ? ਅੱਜ ਬਾਹਰ ਪੂਰੇ 10 ਮਿੰਟ ਫਿਰ ਕੇ ਆਈ, ਸਾਨੂੰ ਪਤਾ ਹੀ ਨਹੀਂ।
ਡਾਕਟਰ ਕੋਲੋਂ ਨੀ ਹੁਣ ਸੰਗਦੀ। ਉੱਥੇ ਮੈਂ ਖੜਿਆ ਡਾਕਟਰ ਦੀ ਦੁਕਾਨ 'ਚ ਵੜ ਕੇ ਕਹਿੰਦੀ ਦਾਈ ਦੇ।
ਹੈਂ ਹੈਂ ਦੀਪੂ ਦਾਈ ਨਹੀਂ।
ਕਦੀ ਆਖੇ, ਕਦੀ ਡਾਕਟਰ ਆਖੇ ਤੇ ਕਦੀ ਆਂਦੀ ਦਾਈ ਦੇ।
ਬਹੁਤ ਸ਼ੈਤਾਨੀ ਕਰਦਾ ਮੇਰਾ ਪੁੱਤ ਤੇ ਬੀਬਾ ਬੜਾ ਹੋ ਗਿਆ ਤੇ ਸਾਰੇ ਕਹਿੰਦੇ ਇਹਦੇ ਹਰਗੁਣ ਦੀਆਂ ਸ਼ੈਤਾਨੀਆਂ ਵੇਹਨੇ ਆਗੇ। ਹਰਗੁਣ ਸਾਰਿਆਂ ਨੂੰ ਕਹੋ ਮੈਂ ਸ਼ੈਤਾਨ ਬੱਚਾ ਹਾਂ। ਚਲੋ ਬੋਲ ਦੋ। ਇਹ दो चूहे थे, मोटे मोटे थे, भाग रहे थे, कूद रहे थे, नाच रहे थे। बिल्ली ने कहा म्याऊं मैं आऊं मैं आऊं, ना मौसी ना। बिल्ली ने कहा म्याऊं।
ਉਹ ਲੱਗ ਹੀ ਗਿਆ ਚੂਹਿਆਂ ਵਾਲਾ।
ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ ਗਿਆ ਜੀ ਉਹ ਚੂਹਿਆਂ ਵਾਲਾ।
ਇਹੋ ਹੀ।
ਇਹੋ ਹੀ ਆ ਕੇ ਉਧਰ ਹੀ ਲੈ। ਆਹ ਹੈ ਆਹ ਹੈ,
ਇਹ ਬੋਲਦੇ ਨਾਲ
ਬੋਲ ਦੋ।
ਉਹ ਬੋਲਣ ਲੱਗੇ।
ਇਹ ਛੱਡਤਾ, ਇਹ ਮੈਂ ਨਹੀਂ ਪੀਣਾ, ਕਹਿੰਦਾ ਮੈਨੂੰ ਕਸਾਲਾ ਜਿਹਾ ਲੱਗਾ।
ਪੀ ਲਓ।
ਪੀਲਾ ਪੀਲਾ ਪੀਲਾ।
ਨਹੀਂ, ਸਵਾਦ ਆ।
ਵੈਰੀ ਗੁੱਡ, ਪੀਲਾ। ਮੈਂ ਨਹੀਂ ਪੀਣਾ, ਮੈਂ ਪੀਲਾ।
ਪੀ ਲਓ, ਇੱਕ ਮਿੰਟ ਫੜੋ ਤੇ ਸਹੀ, ਐਂ ਸਿੱਧੇ ਹੋ ਕੇ ਬੈ।
ਬੈ ਬੈ ਬੈ, ਸਹੀ ਹੋ ਗਿਆ। ਵੈਰੀ ਗੁੱਡ ਵੈਰੀ ਗੁੱਡ। ਲੈ
ਪੀ ਲਓ ਥੋੜਾ ਜਿਹਾ।
ਨਹੀਂ ਪੀਣਾ, ਮੈਂ ਨਹੀਂ ਪੀਣਾ, ਤੈਨੂੰ ਪਤਾ। Very good. ਮੈਂ ਆਹ ਖਾਊਂਗਾ ਕੀਵੀ। ਇਹ ਸਾਦੇ ਦੀ ਦੁਕਾਨ ਤੇ ਨਾ ਕਹਿੰਦੀ ਜਾ ਜਾ ਕੇ ਮੈਨੂੰ ਚੀਜ਼ੀ ਦੇ ਦਿਓ ਡੈਡੀ ਜੀ, ਕਾਊਂਟਰ ਤੇ ਚੜ ਜਾਂਦੀ ਉਹਨਾਂ ਦੇ, ਤਾਂ ਖਲੋ ਜਾਂਦੀ ਏ। ਹੈਂ ਭਾਈ ਦਾ ਇਹਨੂੰ ਸਭ ਪਤਾ ਲੱਗ ਗਿਆ ਹੁਣ ਦੁਕਾਨ ਦਾ ਵੀ। ਪਤਾ ਲੱਗ ਗਿਆ ਦੁਕਾਨ ਕਿੱਥੇ ਆ? ਹੈਂ, ਚੀਚੀ ਕਿੱਥੇ ਮਿਲਦੀ ਆ? ਲੈ ਥੱਲੇ ਨਾ ਚੱਲ ਜੀਂ ਕਿਤੇ, ਮੈਨੂੰ ਇਹ ਡਰ ਈ ਓ। ਸੰਦੀਪ ਨੇ ਅੱਜ ਰੋਟੀ ਖਾਣੀ ਸਟਾਰਟ ਕੀਤੀ ਆ ਵੀ ਇਹ ਨਾ ਮੈਡਮ ਨੇ ਕਿਹਾ ਵੀ ਭੇਂ ਭੇਂ ਕੇ ਨਾ ਦਾਲ ਦੇ ਵਿੱਚ ਰੋਟੀ ਖਾਣੀ ਆ, ਜਿੱਦਾਂ ਕੂਲੀ ਜਿਹੀ ਹੋ ਜੇ ਰੋਟੀ ਫਿਰ ਖਾਣੀ ਆ। ਮੰਮੀ ਬਣਾਉਣ ਡਈ ਫੁਲਕੇ ਤੇ ਅੱਜ ਮੰਮੀ ਦਾ ਜ਼ੋਰ ਹੋ ਗਿਆ ਹੋਣਾ ਕਿਉਂਕਿ ਪ੍ਰਾਹੁਣੇ ਵੀ ਆਏ ਸੀ। ਮੰਮੀ ਨੇ ਦਾਲ ਬਣਾਈ ਸੰਦੀਪ ਜੋਗੀ, ਪਤਾ ਕਿ ਤਾਂ ਇਹ ਪੰਗਲ ਜਿਹੀ ਬਣਾਈ ਕਿਉਂਕਿ ਮੈਡਮ ਨੇ ਆਖਿਆ ਵੀ ਇਦਾਂ ਦੀ ਦਾਲ ਪਾਣੀ ਜਿਹੀ ਵਾਲੀ ਹੋਵੇ ਆ, ਪਾਣੀ ਦੇਣਾ ਇਹਨੂੰ ਪੀਣ ਵਾਸਤੇ, ਤਾਂ ਕਰਕੇ ਪਤਲੀ ਜਿਹੀ ਦਾਲ ਬਣਾਈ ਆ। ਵੇਖੋ ਮੰਮੀ।
ਮੈਂ ਕਿਹਾ ਉਦਾਂ ਸਾਡੇ ਖਾਂਦੇ ਤੇ ਨਹੀਂ, ਵੈਸੇ ਵੀ ਖਿਚੜੀ ਖੁਚੜੀ ਬਣਾਉਣ ਨੂੰ ਰੱਖੀ ਆ।
ਚਲੋ ਚਲੋ ਠੀਕ ਹੈ ਜੀ। ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।